ਬਰਨਾਲੇ ਵਾਲਿਓ, ਅੱਜ ਮਰਾਉਣੇ ਨਿਗਾਹ ਤੁਹਾਨੂੰ ਬ੍ਰਾਂਡ 379 ਵਾਲਿਆਂ ਦੇ ਮੋਬਾਈਲਾਂ ਦੀ ਅਸੈਸਰੀ ਤੇ ਬਈ ਆਫਰ ਲਾਈ ਵੀ ਹੈ। ਬਾਈ ਹੋਰਾਂ ਦੀ ਲੋਕੇਸ਼ਨ ਆ ਬਈ PRTC ਦਫ਼ਤਰ ਦੇ ਬਿਲਕੁਲ ਸਾਹਮਣੇ, ਬੱਸ ਸਟੈਂਡ ਦੀ ਬੈਕ ਸਾਈਡ। ਵੀਡੀਓ ਨੂੰ ਸ਼ੇਅਰ ਕਰਕੇ ਵੀ ਲੈ ਲਓ ਆਫਰਾਂ ਦਾ ਲਾਹਾ। ਤੇ ਕੀ ਕੀ ਆਫਰਾਂ ਨੇ ਬਈ, ਅੰਦਰ ਚੱਲਦੇ ਆਂ ਆਪਾਂ, ਬਾਈ ਹੋਰਾਂ ਤੋਂ ਲੈਂਦੇ ਆਂ ਜਾਣਕਾਰੀ, ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਆਫਰਾਂ ਨੇ, ਕਿਹੜੀਆਂ ਕਿਹੜੀਆਂ ਆਫਰਾਂ ਨੇ। ਵੀਡੀਓ ਨਾਲ ਬਈ ਜੁੜੇ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੋਣਾ, ਤੁਸੀਂ ਆਪਣੀ ਸਟੋਰ ਦੇ ਉੱਪਰ ਆਫਰਾਂ ਨੂੰ ਬਹੁਤ ਸਪੋਰਟ ਦਿੰਦੇ ਹੋ। ਸੋ ਅੱਜ ਆਪਾਂ ਆਹ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਨਵੇਂ-ਨਵੇਂ ਆਫਰ ਲੈ ਕੇ ਆਏ ਆ। ਪਹਿਲਾਂ ਤੁਹਾਨੂੰ ਦੱਸ ਦਈਏ, ਆਪਣੇ ਕੋਲ ਨਵੇਂ ਏਅਰਪੋਡ ਆ ਗਏ ਬਾਈ, ਠੀਕ ਹੈ ਜੀ, ਚ ਓਰੀਜਨਲ ਦੀ ਤਰ੍ਹਾਂ ਪ੍ਰੋਪਰ ANC work ਕਰੂਗਾ, ਠੀਕ ਹੈ। ਤੁਹਾਨੂੰ ਕੋਲ ਖੜੇ ਬੰਦੇ ਨੂੰ ਦੂਸਰੇ ਬੰਦੇ ਦੀ ਆਵਾਜ਼ ਨਹੀਂ ਸੁਣਨੀ, ਨੋਇਜ਼ ਕੈਂਸਲੇਸ਼ਨ ਇੰਨੀ ਤਕੜੀ ਆ ਗਈ, ਠੀਕ ਹੈ ਜੀ, ਜੋ ਕਿ ਤੁਹਾਨੂੰ ਆਪਣੇ ਬਰਨਾਲੇ 'ਚ ਕਿਤੋਂ ਨਹੀਂ ਮਿਲਣੇ ਇਹੋ ਜਿਹੇ ਏਅਰਪੋਡ, ਠੀਕ ਆ। ਫਿਰ ਵਾਚਾਂ ਤਾਂ ਤੁਹਾਨੂੰ ਪਤਾ, ਆਪਣੇ ਕੋਲ ਸਾਰੇ ਬਰਨਾਲੇ ਨਾਲੋਂ ਵੱਧ ਵਾਚਾਂ ਮਿਲ ਜਾਣਗੀਆਂ। 30 ਪਲੱਸ ਮਾਡਲ ਸਮਾਰਟ ਵਾਚ ਦੇ ਵਿੱਚ ਦੇ ਦਾਂਗੇ। ਸੀਰੀਜ਼ 9 ਦੀ ਵਾਚ ਮਿਲ ਜੂ ਐਪਲ ਲੋਗੋ ਵਾਲੀ, ਐਪਲ ਲੋਗੋ ਵਾਲੀ ਇੱਕ ਸੀਰੀਜ਼ 8 ਦੇ ਵਿੱਚ ਕਿਤੋਂ ਵਾਚ ਨਹੀਂ ਮਿਲਣੀ, ਇਹ ਵੀ ਤੁਹਾਡੇ ਲਈ ਲੈ ਕੇ ਆਏ ਆ ਬਾਈ। ਫਿਰ ਸਭ ਤੋਂ ਸਿਰੇ ਦੀ ਕੋਲੰਬੀਆ ਦੀ ਵਾਚ ਲੈ ਕੇ ਆਏ ਆ, ਅਮਰੀਕਾ ਦਾ 101% ਓਰੀਜਨਲ ਬ੍ਰਾਂਡ ਆ, ਠੀਕ ਹੈ ਜੀ। ਇਹ ਬਹੁਤ ਸੋਹਣੀ ਵਾਚ ਮਿਲ ਜੂ ਤੁਹਾਨੂੰ। ਫਿਰ ਗੂਗਲ ਪਿਕਸਲ ਦੀ ਵਾਚ ਦਿਖਾ ਦਈਏ ਤੁਹਾਨੂੰ, ਠੀਕ ਹੈ ਜੀ। ਗੂਗਲ ਪਿਕਸਲ ਦੀ ਵਾਚ ਜਿੱਥੋਂ ਮਰਜ਼ੀ ਲੱਭ ਲਿਓ, ਇਹੋ ਜਿਹੀ ਵਾਚ ਤੁਹਾਨੂੰ ਮਿਲ ਜਾਣੀ ਹੈ, ਆਪਣੇ ਸਟੋਰ ਤੋਂ ਹੀ ਮਿਲੂਗੀ ਸਿਰਫ, ਠੀਕ ਹੈ ਜੀ। ਅੱਜ ਦੀ ਵੀਡੀਓ 'ਚ ਇੱਕ ਘੈਂਟ ਜਿਹਾ ਆਫਰ ਲਾ ਦਿੰਦੇ ਆ ਤੁਹਾਡੇ ਲਈ, ਠੀਕ ਹੈ। ਪਹਿਲਾਂ ਤਾਂ ਸ਼ੇਅਰ ਕਰਨਾ ਤੁਸੀਂ ਖਿੱਚ ਕੇ, ਸ਼ੇਅਰ ਵਾਲੇ ਨੂੰ ਹੀ ਆਫਰ ਮਿਲੂਗਾ। ਏਅਰਪੋਡ ਆ ਵਾਲੇ ਤੁਹਾਨੂੰ ਪਤਾ ਸੀ 280 ਰੁਪਏ ਦੇ ਦਿੰਨੇ ਆ ਆਈਫੋਨ ਵਾਲੇ, ਜਿਹੜੇ ਮਾਰਕੀਟ 'ਚ 500-500 ਰੁਪਏ ਦੇ ਵਿਕੀ ਜਾਂਦੇ ਆ। ਅੱਜ ਅਸੀਂ ਤੁਹਾਨੂੰ ਇਹ ਏਅਰਪੋਡ ਤਾਂ 280 ਦੇ ਜਿੰਨੇ ਮਰਜ਼ੀ ਲੈ ਜਾਓ। ਇਹਦੇ ਨਾਲ ਨੈਕ ਬੈਂਡ ਤੇ ਏਅਰਪੋਡ ਦੋਨੇ ਚੀਜ਼ਾਂ ਤੇ ਆਫਰ ਲਾਉਣ ਲੱਗਿਆ ਸਿਰਫ 490 ਰੁਪਏ ਦੇ ਵਿੱਚ। 490 ਚ ਨੈਕ ਬੈਂਡ ਵੀ ਮਿਲਣਗੇ ਤੁਹਾਨੂੰ ਤੇ ਏਅਰਪੋਡ ਵੀ ਮਿਲਣਗੇ। ਚੈਲੰਜ ਵਾਲਾ ਰੇਟ ਹੋਊਗਾ, ਠੀਕ ਹੈ ਜੀ। ਇੱਕ ਹੋਰ ਜਿਹੜੀ ਚੀਜ਼ ਨੂੰ ਤੁਸੀਂ ਸਭ ਤੋਂ ਵੱਧ ਸਪੋਰਟ ਕਰਦੇ ਹੋ ਆਪਣੀ ਨੂੰ, ਆਈਫੋਨ ਦਾ ਅਡਾਪਟਰ, ਠੀਕ ਹੈ ਜੀ। 1 ਮਿੰਟ 'ਚ 2% ਚਾਰਜ ਕਰੂਗਾ ਜੇ ਵਧੀਆ ਆਪਣੇ ਵਾਲੀ ਲੀਡ ਲਾਉਂਗੇ। ਕਿੰਨੇ ਦਾ ਮਿਲ ਜੂ? ਸਿਰਫ 550 ਰੁਪਏ ਦਾ। ਰੇਟ ਦੀ ਗਾਰੰਟੀ ਹੋਊ। ਇਹ ਅਡਾਪਟਰ ਪੂਰਾ ਨਾਨ ਮੈਗਨੇਟ ਹੋਊਗਾ, ਠੀਕ ਹੈ ਜੀ। 1 ਮਿੰਟ 'ਚ 2% ਚਾਰਜ ਕਰੂ, 6 ਮਹੀਨੇ ਦੀ ਗਾਰੰਟੀ ਨਾਲ ਸਿਰਫ 550 ਰੁਪਏ ਦਾ। ਹੋਰ ਵੀ ਯੂਨੀਕ ਯੂਨੀਕ ਆਈਟਮਾਂ ਮਿਲ ਜਾਣਗੀਆਂ ਤੁਹਾਨੂੰ। ਡਰੋਨ ਵਗੈਰਾ ਲੈਣਾ ਤੁਸੀਂ, 30 ਪਲੱਸ ਮਾਡਲ ਦੀਆਂ ਸਮਾਰਟ ਵਾਚ ਮਿਲ ਜਾਣਗੀਆਂ। ਏਅਰਪੋਡ ਤੁਹਾਨੂੰ ਬਹੁਤ ਤਰ੍ਹਾਂ ਦੇ ਮਿਲ ਜਾਣਗੇ, ਓਪੋ ਦੇ ਏਅਰਪੋਡ ਮਿਲ ਜਾਣਗੇ, ਠੀਕ ਹੈ ਜੀ, ਓਰੀਜਨਲ 100%, ਜਿਹਦਾ ਆਨਲਾਈਨ ਰੇਟ ਚੱਲ ਰਿਹਾ 1699 ਰੁਪਏ ਡਿਸਕਾਊਂਟ ਦੇ ਉੱਪਰ। ਆਪਣੇ ਕੋਲ ਸਿਰਫ ਤੁਹਾਨੂੰ 1199 ਰੁਪਏ ਦੇ ਮਿਲ ਜਾਣਗੇ, ਠੀਕ ਹੈ ਜੀ, ਸੀਲ ਪੈਕ। ਹੋਰ ਵੀ ਬਹੁਤ ਅਸੈਸਰੀ ਮਿਲ ਜੂ ਤੁਹਾਨੂੰ, ਆਈਫੋਨ ਦੇ ਪ੍ਰੀਮੀਅਮ ਤੋਂ ਪ੍ਰੀਮੀਅਮ ਕਵਰ ਮਿਲ ਜਾਣਗੇ। ਆਉਣਾ ਕਿੱਥੇ ਆ, ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਜੀ, ਬ੍ਰਾਂਡ 379 ਸਟੋਰ barnala, ਬੱਸ ਸਟੈਂਡ ਦੀ ਬੈਕ ਸਾਈਡ, PRTC ਦਫ਼ਤਰ ਦੇ ਸਾਹਮਣੇ। ਧੰਨਵਾਦ ਜੀ।